ਦੀ ਸੁਲਤਾਨਾ। ਸੁਲਤਾਨਾ, ਤੂੰ ਅਗਲੇ ਸਾਲ ਕਟਿੰਗ ਕਰਾਵਾਂਗੇ ਤੇਰੀ ਅਗਲੇ ਸਾਲ ਖੀਰਿਆਂ 'ਚ। ਆ ਜਾ, ਆ ਜਾ, ਉਹ ਆ ਜਾ, ਓਏ ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ। ਇਹ ਵੀ ਬਹੁਤ ਮਾ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਕਾਇਮ ਆ ਜੀ। ਲਓ ਵੀ ਮਿੱਤਰੋ, ਕੁਰੂਕਸ਼ੇਤਰ ਮੇਲੇ ਦੇ ਉੱਤੇ ਬਿੱਲੋ ਦੀਆਂ ਚੱਲੀ ਜਾਂਦੀਆਂ ਤਿਆਰੀਆਂ। ਤਾਂ ਸਾਰੀ ਰੈਡੀ ਆ ਤੇ ਇਧਰੋਂ ਬਾਅਦ ਮਸ਼ੀਨ ਚੱਲੂਗੀ ਜੀ। ਤੇ ਬਿੱਲੋ ਵੀ ਦੇਖੋ ਐ ਪਈ ਆ ਮੌਜ ਨਾਲ। ਲਓ ਵੀ ਮਿੱਤਰੋ, ਤੇ ਬਾਕੀ ਕਈ ਵਾਰੀ ਕੋਈ ਫਾਰਮ ਵਾਲੇ ਹੁੰਦੇ ਆ ਭਰਾ, ਨਹੁੰ ਕਟਾਉਣ ਵਾਲੇ, ਸਿੰਗ ਬਣਾਉਣ ਵਾਲੇ, ਕਟਿੰਗ ਕਰਾਉਣ ਵਾਲੇ, ਠੀਕ ਹੈ, ਉਹਦੇ ਵਾਸਤੇ ਵੀ ਤੁਹਾਨੂੰ ਇਹ ਗਰੁੱਪ ਦਾ ਵੀ ਨੰਬਰ ਦਿੰਨੇ ਆ, ਠੀਕ ਹੈ। ਕੰਮ ਵਧੀਆ ਸਾਰੇ ਬਰੀਡਰਾਂ ਦਾ ਇਹੀ ਕਰਦੇ ਆ ਯਾਰ, ਕਹਿਣ ਦਾ ਭਾਵ ਇਹ ਹੈ, ਠੀਕ ਹੈ, ਬਹੁਤ ਚੰਗਾ ਕੰਮ ਕਰਦੇ ਆ। ਤੇ ਬਾਕੀ ਆਪਾਂ ਨੰਬਰ ਵੀ ਪਾਉਣੇ ਇਹਨਾਂ ਦਾ, ਜੇ ਕੋਈ ਕੰਮ ਧੰਦਾ ਹੁੰਦਾ ਜ਼ਰੂਰ ਦੱਸਿਓ। ਨੰਬਰ ਬੋਲਿਓ।
ਨੰਬਰ ਛਿਆਨਵੇਂ ਸੱਤ ਸੌ ਬਾਰਾਂ ਤੇਰਾਂ ਸੱਤ ਸੌ ਛਪੰਨ।
ਛਿਆਨਵੇਂ ਸੱਤ ਸੌ ਬਾਰਾਂ ਤੇਰਾਂ ਸੱਤ ਸੌ ਛਪੰਜਾ।
ਸੱਤ ਸੌ ਬਾਰਾਂ ਤੇਰਾਂ ਸੱਤ ਸੌ ਛਪੰਨ। ਸੱਤ ਸੌ ਛਪੰਨ।
ਛੱਪਨ ਪੰਜਾਹ ਛੇ ਕਹਿੰਦਾ ਰਿਹਾ ਤੂੰ?
ਹਾਂ।
ਸਾਢੇ ਛਪੰਜਾ ਹੀ ਕਹਿੰਦੇ ਆ।
ਹਾਂ।
ਹਾਂ, ਤੁਹਾਡੇ ਛੱਪਨ ਤੇ ਸਾਢੇ ਛਪੰਜਾ। ਤੇ ਇਹ ਨੰਬਰ ਹੈ ਵੀਰੇ, ਉੱਤੇ ਵੀ ਲਾ ਦਾਂਗੇ ਵੀਡੀਓ ਦੇ ਨੰਬਰ। ਤੇ ਦੇਖ ਲੈਂਦੀਆਂ ਨੇ ਨਜ਼ਾਰੇ ਬਿੱਲੋ, ਤੇ ਬਾਕੀ ਸਫਾਈ ਤੁਸੀਂ ਦੇਖ ਲਓ।
ਬਿੱਲੋ ਤੇ ਨੀਲੀ ਨੀਲੀ ਅੱਖੋਂ।
ਹੂੰ, ਅੱਖਾਂ ਪੂਰੀਆਂ ਮਿੱਚੀ ਬੈਠੀ ਆ ਬਾਈ, ਹਨਾ?
ਦੀਵਾਨਾ।
ਐ ਵੀ ਅਮਲ ਵਾਂਗੂ ਅੱਖ ਪੂਰੀ ਫੁੱਲ।
ਹਾਂ, ਅਮਲ ਵਾਂਗੂ।
ਮੈਂ ਚਲੋ ਛੋਟੇ ਨਾਲ ਨਾਲ ਤਾਂ ਕਰੀਏ ਸ਼ੇਅਰ ਵੀਡੀਓ, ਨਾਲੇ ਚਲੋ ਭਰਾਵਾਂ ਦਾ ਨੰਬਰ ਮਿਲ ਜਾਂਦਾ ਤੁਹਾਨੂੰ। ਤਾਂ ਬਾਕੀ ਇੱਧਰ ਨਸੀਬ ਖੜਾ ਹੈ, ਤਾਂ ਨਸੀਬ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਆ, ਨਸੀਬ ਨੂੰ ਤਾਂ ਕੋਈ ਭੁੱਲੇ ਨਹੀਂ ਹੈ ਨਸੀਬ ਸਿਆਂ। ਤੇ ਇੱਧਰ ਫਿਰਦੀ ਆ ਸੁਲਤਾਨਾ। ਸੁਲਤਾਨਾ, ਤੂੰ ਅਗਲੇ ਸਾਲ ਕਟਿੰਗ ਕਰਾਵਾਂਗੇ ਤੇਰੀ ਅਗਲੇ ਸਾਲ ਖੀਰਿਆਂ 'ਚ। ਆ ਜਾ, ਆ ਜਾ, ਉਹ ਆ ਜਾ, ਓਏ ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ। ਇਹ ਵੀ ਬਹੁਤ ਮੁਹੱਬਤ ਕਰਦੇ ਬਾਈ, ਜਦੋਂ ਸਾਦੇ ਆ ਸਾਲਾ ਮਾਰ ਕੇ ਆ ਜਾਂਦੀ ਆ ਸਾਡੀ ਸੁਲਤਾਨਾ। ਇਹ ਆ ਗਈ ਆਪਣੀ ਸੁਲਤਾਨਾ, ਹੁਣ ਪੂਰੀ ਚਾਂਬਲੀ ਵੀ ਹੁਣ ਬਾਹਰ ਆ ਗਈ ਨਾ ਮਾਂ ਦੇ ਟੋਰੀ ਦੇ ਵਿੱਚੋਂ। ਤਾਂ ਦੇਖੋ ਫਿਰ, ਹਾਂ, ਪਸ਼ੂ ਡਰਦਾ ਡਰਦਾ ਰਹਿੰਦਾ, ਇਹ ਪਈ ਆ ਪੂਰੀ ਮੌਜ ਨਾਲ। ਬਾਕੀ ਕਟਿੰਗ ਸੋਹਣੀ ਹੈ ਯਾਰ। ਜੇ ਪਸ਼ੂ ਤੇ ਜਿਹੜਾ ਬੰਦਾ ਬਲੇਡ ਬਲੂਡ ਵਾਲੇ ਮਾਰਦਾ ਨਾ, ਉਦੋਂ ਪਸ਼ੂ ਤੜਫਦਾ ਹੁੰਦਾ। ਤਾਂ ਜਦੋਂ ਮੁਲਾਇਮ ਮੁਲਾਇਮ ਕਟਿੰਗ ਹੋਣੀ ਹੈ ਤੇ ਫਿਰ ਤੁਹਾਨੂੰ ਪਤਾ ਪਸ਼ੂ ਨਹੀਂ ਤੰਗ ਕਰਦਾ।
ਖੜੀ ਹੋ ਬਿੱਲੋ ਰਾਣੀ।
ਹੁਣ ਪਰਲਾ ਪਾਸਾ ਰਹਿ ਗਿਆ। ਖੜ ਜਾ, ਖੜ ਜਾ, ਚੱਡਾ ਕੱਟ ਲਾਂਦੇ ਚੱਡਾ।
अरे शैम्पू लाओ ना भाई यार थोड़ा। अरे
ਲਾਈਵ ਹਾਂ ਭਾਈ।
बल्लू शैम्पू लो और को ले टीपक वाड़े बाल काट देंगे सारे।
ਲਓ ਵੀ ਮਿੱਤਰੋ, ਇਹ ਸੀਗਾ ਕੁਰੂਕਸ਼ੇਤਰ ਦਾ ਬਲੌਕ, ਠੀਕ ਹੈ। ਬਸ ਆਉਣ ਲਈ ਨਾਲੇ ਤੁਹਾਨੂੰ ਭਰਾ ਮਿਲਿਆ ਤੇ ਨਾਲੇ ਬਿੱਲੋ ਦੀ ਕਟਿੰਗ ਚੱਲੀ ਜਾਂਦੀ ਹੈ, ਨਾਲੇ ਬਿੱਲੋ ਦੇਖ ਲਈ ਤੇ ਨਾਲੇ ਸੁਲਤਾਨਾ ਦੇਖੋ। ਕੋਈ ਗਰੋਥ ਗਰੂਥ 'ਚ ਫਰਕ ਤਾਂ ਨਹੀਂ ਪਿਆ ਹਜੇ, ਫੀਡ ਫੂਡ ਬਹੁਤ ਘੱਟ ਖਾਣ ਲੱਗੀ ਹੈ, ਦੁੱਧ ਦੀ ਝਾਕ ਵੱਧ ਰੱਖਦੀ ਆ ਦੀ ਮਾਂ ਦੇ। ਆਦੇ ਖੱਬਲ ਖੁੱਬਲ ਜਿਹਾ ਖਾਈ ਜਾਂਦੀ ਹੈ, ਮਾੜੀ ਮੋਟੀ ਖਾਣ ਤਾਂ ਲੱਗ ਗਈ ਹੂੰ, ਜ਼ਿਆਦਾ ਨਹੀਂ। ਲਓ ਵੀ ਮਿੱਤਰੋ, ਰੌਣਕਾਂ ਹੁਣ ਪੂਰੀਆਂ ਵੱਧ ਗਈਆਂ, ਬਹੁਤ ਸੋਹਣਾ ਹੁਣ ਕੱਟ ਕੁੱਟ ਚੱਲੀ ਜਾਂਦਾ।
ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ ਤਾਂ ਕਰਿਓ ਵੱਧ ਤੋਂ ਵੱਧ ਸ਼ੇਅਰ।